ਹਰ ਦੂਜੇ ਤੀਜੇ ਦਿਨ BBMB ਦੇ ਅਧਿਕਾਰੀ ਇੱਥੇ ਭੇਜ ਦਿੰਦੀ ਹੈ ਜੀ, ਫੱਟਾ ਖੋਲਾਂਗੇ। ਇਹ ਮਜ਼ਾਕ ਬਣਾ ਲਿਆ ਇਹਨਾਂ ਨੇ। ਕਦੇ ਲੋਹੰਡ ਜਾ ਵੜਦੇ ਆ, ਅਸੀਂ ਉੱਥੋਂ ਪਾਣੀ ਖੋਲਾਂਗੇ। ਸੁਪਰੀਮ ਕੋਰਟ ਨੇ ਕਿਹਾ 2 ਤਰੀਕ ਵਾਲਾ ਫੈਸਲਾ ਲਾਗੂ ਕਰ ਦਿਓ। ਕੁਝ ਤਾਂ ਕਿਤੇ ਆਰਡਰ ਹੈ ਹੀ ਨਹੀਂ, ਕਿਵੇਂ ਲਾਗੂ ਕਰ ਦਈਏ? ਕਿਉਂਕਿ ਜਦੋਂ ਆਰਡਰ ਹੀ ਹੈ ਨਹੀਂ, ਕੀ ਲਾਗੂ ਕਰ ਦਈਏ ਅਸੀਂ? ਮਾਨਵਤਾ ਦੇ ਆਧਾਰ ਤੇ ਦੇ ਵੀ ਰਹੇ ਹਾਂ। ਆਰਮੀ ਵੱਲੋਂ ਰਾਜਸਥਾਨ ਗਵਰਨਮੈਂਟ ਨੂੰ ਚਿੱਠੀ ਲਿਖੀ ਗਈ, ਕਿਉਂਕਿ ਉੱਥੇ ਨੇ ਉਹ, ਕਿ ਗੰਗਾਨਗਰ, ਬੀਕਾਨੇਰ, ਜੈਸਲਮੇਰ 'ਚ ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਫੌਜ ਲਾਈ ਹੋਈ ਹੈ, ਪੀਣ ਵਾਲੇ ਪਾਣੀ ਦੀ ਲੋੜ ਹੈ। ਤਾਂ ਉਹਨਾਂ ਨੇ ਸਾਨੂੰ ਚਿੱਠੀ ਲਿਖੀ, ਅਸੀਂ ਰਾਤੋਂ ਰਾਤ ਛੱਡਤਾ ਜੀ ਆਪਦੇ ਹਿੱਸੇ 'ਚੋਂ ਆਰਮੀ ਵਾਸਤੇ, ਆਰਮੀ ਵਾਸਤੇ ਜੀ। 5500 ਕਿਊਸਕ, 5000 ਉਹਨਾਂ ਦਾ ਰਾਜਸਥਾਨ ਫੀਡਰ 'ਚ ਬਣਦਾ, ਕਿਉਂਕਿ ਰਾਜਸਥਾਨ ਫੀਡਰ ਦੀ ਰਿਪੇਅਰ ਚੱਲਦੀ ਸੀ, ਜ਼ੀਰੋ ਜਾ ਰਿਹਾ ਸੀ। ਉਹਨਾਂ ਨੇ, ਮਿਲਟਰੀ ਨੇ ਰਿਪੇਅਰ ਜਿਹੜੀ ਪ੍ਰੀਪੋਨ ਕਰਾ ਲਈ ਤੇ ਉਹਨਾਂ ਨੇ 500 ਐਕਸਟਰਾ ਮੰਗੇ, 500 ਐਕਸ ਪੰਜਾਬ ਦੇ ਹਿੱਸੇ ਚੋਂ ਦਿੱਤਾ। ਅਸੀਂ ਆਰਮੀ ਵਾਸਤੇ, ਦੇਸ਼ ਹਿੱਤ ਵਾਸਤੇ ਸਾਡਾ ਖੂਨ ਵੀ ਹਾਜ਼ਰ ਹੈ, ਪਾਣੀ ਦੀ ਕਿਹੜੀ ਗੱਲ ਹੈ? ਪਰ ਆਹ ਚੀਜ਼ ਗਲਤ ਹੈ ਜਿਹੜੀ ਇਹ ਇਲੀਗਲੀ ਲੈ ਕੇ ਜਾ ਰਹੇ। 1968 ਦੇ ਕਾਨੂੰਨ ਲਾਗੂ ਕਰੀ ਬੈਠੇ। 1968 ਦੇ ਵਿੱਚ ਭਾਜੀ ਤੁਸੀਂ ਇੱਥੋਂ ਜਦੋਂ ਲੰਘਦੇ ਹੋਵੋਗੇ, ਬੇਰੀਆਂ ਇੱਥੇ ਮਲੇ, ਉਹ 68 ਵਾਲੇ ਹਾਲਾਤ ਹੈਗੇ ਨੇ ਹੁਣ। ਹੁਣ ਸ਼ਹਿਰਾਂ ਦੇ ਸ਼ਹਿਰ ਵੱਧ ਗਏ, ਪਾਣੀ ਦੀ ਡਿਮਾਂਡ ਵੱਧ ਗਈ, ਹਰਿਆਣੇ ਦੀ ਵੀ ਵੱਧ ਗਈ ਹੋਊਗੀ, ਪਰ ਘੱਟੋ ਘੱਟ ਅਸੀਂ ਜਦੋਂ 6 ਮਹੀਨੇ ਪਹਿਲਾਂ ਕਹਿੰਦੇ ਰਹੇ ਕਿ ਆਪਣਾ ਪਾਣੀ ਤੁਸੀਂ ਸੰਜਮ ਨਾਲ ਇਸਤੇਮਾਲ ਕਰੋ, ਤੁਹਾਨੂੰ ਇੰਨੇ ਮਿਲੂਗਾ ਐਤਕੀ, ਨਹੀਂ ਹਟੇ। BBMB ਦਾ ਪੁਨਰਗਠਨ ਕਰੋ, ਨਵੇਂ ਸੰਵਿਧਾਨ ਮੁਤਾਬਕ ਲਿਖੋ। BBMB Sutlej, Ravi, Beas ਤੇ ਭਾਖੜਾ ਦੇਖਦੀ ਹੈ, ਠੀਕ ਹੈ ਜੀ। ਹਰਿਆਣਾ ਤੇ ਰਾਜਸਥਾਨ 'ਚ ਕੀ ਕਰਦੇ ਨੇ ਫਿਰ? ਕਿਹੜੇ ਪਾਸੋਂ ਲੱਗਦੇ ਨਾਲ ਉਹ ਸਾਡੇ ਇੱਥੇ? ਮੈਨੂੰ ਦੱਸ ਦਿਓ ਕਿ ਕੋਈ ਇੰਚ ਇੰਚ ਵੀ ਨਾ ਉਹਨੂੰ ਕੋਰ ਰਾਈਪੇਰੀਅਨ ਬਣਾ ਰੱਖਿਆ ਜੀ, ਦੱਸੋ ਮੈਨੂੰ। ਤੇ ਜਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀ, ਪੰਜਾਬ ਸੀ ਸਾਰਾ ਵੱਡਾ, ਉਦੋਂ ਯਮੁਨਾ 'ਚ ਹਿੱਸਾ ਸੀ ਪੰਜਾਬ ਦਾ। ਜਦੋਂ ਹਰਿਆਣਾ ਅਲੱਗ ਹੋ ਗਿਆ, ਹਰਿਆਣੇ ਦਾ ਯਮੁਨਾ 'ਚ ਰੱਖ ਲਿਆ, ਪੰਜਾਬ ਦਾ ਕਹਿੰਦੇ ਰਾਵੀ ਦਾ ਵੀ ਦਿਓ ਉਹਨਾਂ ਨੂੰ, ਹਰਿਆਣੇ ਨੂੰ। ਸੋ ਸਾਨੂੰ ਫਿਰ ਯਮੁਨਾ 'ਚੋਂ ਲੈ ਦਿਓ, ਨਾਲੇ ਯਮੁਨਾ 'ਚੋਂ ਆਪ ਲਈ ਜਾਂਦੇ ਆ। ਸਾਨੂੰ ਤਾਂ ਪਾਣੀ ਹੁਣ ਚਾਹੀਦਾ ਜੀ ਨਹਿਰਾਂ 'ਚ, ਕਿਉਂਕਿ 15 ਦਿਨਾਂ ਨੂੰ ਤਾਂ ਪਹੁੰਚੂਗਾ ਉਹ ਟੇਲਾਂ ਤੱਕ। ਤਾਂ ਸਾਨੂੰ ਅਸੀਂ ਇੱਧਰੋਂ ਉਹ ਕਰ ਰਹੇ ਹਾਂ, ਝੋਨਾ ਤਾਂ ਸਾਡੇ ਨਾਲ ਹੀ ਲਾਉਣਗੇ ਉਹ 1 ਜੂਨ ਤੋਂ ਬਾਅਦ। 12 ਮਈ ਨੂੰ ਕਿਉਂ ਚਾਹੀਦਾ ਉਹਨਾਂ ਨੂੰ ਪਾਣੀ?